ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਗਰਮੀ ਇੰਨੀ ਕੁ ਜ਼ਿਆਦਾ ਪੈ ਰਹੀ ਹੈ ਨਾ ਕਿ ਅਚਾਰ ਵਾਲੀ ਜਿਹੜੀ ਮੱਕੀ ਆ ਉਹਦਾ ਤਾਂ ਵਾਧਾ ਹੀ ਰੁਕ ਗਿਆ, ਹੋਰ ਹੀ ਭੈੜੇ ਜਿਹੇ ਪੱਤੇ ਕਰ ਗਈ। ਖਾਸ ਕਰਕੇ ਮੱਕੀ ਦੇ ਉੱਪਰ ਤਾਂ ਇਸ ਦਾ ਪ੍ਰਭਾਵ ਬਹੁਤ ਹੀ ਜ਼ਿਆਦਾ ਪੈ ਰਿਹਾ। ਹਰਾ ਚਾਰਾ ਕਿਹੜਾ ਮਰਜ਼ੀ ਆ, ਚਾਹੇ ਤੁਸੀਂ ਜਵਾਰ ਬੀਜੀ ਆ, ਉਹ ਵੀ ਹੁਣ ਐਂ ਲੱਗਦਾ ਯਾਰ ਜਿਵੇਂ ਵਾਧਾ ਜਾਂ ਨਹੀਂ ਕਰ ਰਹੀ ਤੇ ਬਿਮਾਰੀਆਂ ਬਹੁਤ ਜ਼ਿਆਦਾ ਆ ਰਹੀਆਂ। ਕਈ ਕਿਸਾਨ ਵੀਰਾਂ ਦਾ ਕਹਿਣਾ ਸਾਥੋਂ ਤਾਂ ਮੱਕੀ ਦੇ ਵਿੱਚ ਸੁੰਡੀ ਨਹੀਂ ਮਰ ਰਹੀ। ਹੁਣ ਦੋਸਤੋ, ਵਾਧੇ ਵਿਕਾਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਆਪਾਂ ਪਾਉਣਾ ਪ੍ਰਤੀ ਏਕੜ ਦੇ ਹਿਸਾਬ ਨਾਲ 10 ਕਿਲੋ ਮੈਗਨੀਸ਼ੀਅਮ ਸਲਫੇਟ। ਹਾਂ ਦੋਸਤੋ, ਕਿਉਂਕਿ ਗਰਮੀ ਦੇ ਵਿੱਚ ਸਭ ਤੋਂ ਵੱਧ ਜੇਕਰ ਕੋਈ ਤੱਤ ਆ ਜਿਹੜਾ ਕੰਮ ਕਰੂਗਾ, ਉਹ ਹੈਗਾ ਮੈਗਨੀਸ਼ੀਅਮ ਸਲਫੇਟ। ਸਭ ਤੋਂ ਪਹਿਲਾਂ ਆਪਾਂ ਕੀ ਕੰਮ ਕਰਨਾ, ਆਪਾਂ ਪਾਣੀ ਲਾਉਣ ਤੋਂ ਪਹਿਲਾਂ ਮੈਗਨੀਸ਼ੀਅਮ ਸਲਫੇਟ ਪਾਉਣਾ, ਬਾਕੀ ਕੰਮ ਬਾਅਦ ਦੇ ਵਿੱਚ। ਮੈਗਨੀਸ਼ੀਅਮ ਸਲਫੇਟ ਨੇ ਕੀ ਕਰਨਾ, ਕਲੋਰੋਫਿਲ ਵਧਾਉਣੀ ਆ, ਹਰਾਪਣ ਵਧਾਉਣਾ। ਆਪਣੇ ਫਸਲ ਦੇ ਵਿੱਚ ਹਰਾਪਣ ਆਊਗਾ, ਜਾਨ ਪਊਗੀ, ਫੇਰ ਹੀ ਵਾਧਾ ਕਰੂਗਾ, ਤਾਂ ਕਰਕੇ ਇਹ ਕਰਨਾ। ਜੇਕਰ ਤੁਹਾਡੀ ਮੱਕੀ ਜਾਂ ਹਰਾ ਚਾਰਾ ਜ਼ਿਆਦਾ ਹੀ ਮਾੜਾ, ਜਮਾਂ ਹੀ ਮਾੜੀ ਜ਼ਮੀਨ ਦੇ ਵਿੱਚ ਆ, ਫਿਰ ਤੁਸੀਂ ਨਾਲ ਹਿਊਮਿਕ ਐਸਿਡ ਵੀ ਪਾ ਸਕਦੇ ਹੋ। ਤਾਂ ਹੁਣ ਵੱਧਦੇ ਹਾਂ ਆਪਾਂ ਅੱਗੇ ਸਪਰੇਅ ਵੱਲ। ਸਪਰੇਅ ਦੇ ਲਈ ਸਭ ਤੋਂ ਪਹਿਲਾਂ ਤਾਂ ਆਪਾਂ ਯੂਰੀਆ ਚੱਕਣੀ ਆ। ਜਿਹੜੀ ਚੀਜ਼ ਆਪਣੇ ਘਰੇ ਆ, ਪਹਿਲਾਂ ਤਾਂ ਆਪਾਂ ਉਹ ਚੀਜ਼ ਦੀ ਵਰਤੋਂ ਕਰਨੀ ਆ। ਆਪਾਂ 1.5 ਤੋਂ 2 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਬਰੀਕ ਯੂਰੀਆ ਲੈਣੀ ਆ ਤੇ ਇਸ ਦੇ ਨਾਲ ਲੈਣਾ ਆਪਾਂ 100 ਗ੍ਰਾਮ ਚਿਲੇਟਡ ਲੋਹਾ ਤੇ 100 ਗ੍ਰਾਮ ਹੀ ਲੈਣੀ ਆਪਾਂ ਚਿਲੇਟਡ ਜ਼ਿੰਕ। ਇਹ ਤਿੰਨਾਂ ਦਾ ਘੋਲ ਅਲੱਗ-ਅਲੱਗ ਬਣਾਉਣਾ ਤੇ ਇਕੱਠੀ ਸਪਰੇਅ ਕਰ ਦੇਣੀ ਆ। ਲਗਾਤਾਰ ਹਫ਼ਤੇ ਹਫ਼ਤੇ ਦੇ ਗੈਪ ਤੇ ਦੋ ਸਪਰੇਅ ਕਰਨਾ, ਤੁਹਾਨੂੰ ਰਿਜ਼ਲਟ ਬਾ ਕਮਾਲ ਮਿਲੂਗਾ। ਤੁਹਾਨੂੰ ਐਂ ਲੱਗੂਗਾ ਯਾਰ ਇਹ ਸਾਨੂੰ ਸਪਰੇਅ ਪਹਿਲਾਂ ਕਿਉਂ ਨਹੀਂ ਦੱਸੀ। ਇਸ ਤੋਂ ਵੀ ਜ਼ਿਆਦਾ ਚਮਤਕਾਰੀ ਰਿਜ਼ਲਟ ਲੈਣਾ ਤਾਂ ਆਪਾਂ ਜਿਹੜਾ ਸਮਾਨ ਘਰੇ ਪਿਆ ਉਹੀ ਵਰਤਣਾ। ਜਿਹੜੇ ਕਿਸਾਨ ਵੀਰ ਆਮ ਆਪਣੇ ਪੱਠੇ ਬੀਜਦੇ ਨਾ, ਆਮ ਜਵਾਰ ਮੱਕੀ ਬੀਜਦੇ ਆ, ਕਨਾਲ 2 ਕਨਾਲ ਹੁੰਦੀ ਆ, ਉਹਨਾਂ ਲਈ ਬਿਲਕੁਲ ਫ੍ਰੀ ਫਾਰਮੂਲਾ। ਆਪਾਂ ਕੀ ਕਰਨਾ, ਆਪਣੇ ਘਰੇ ਪਾਥੀਆਂ ਤਾਂ ਸਾਰਿਆਂ ਦੇ ਘਰੇ ਹੁੰਦੀਆਂ ਨਾ, ਬਸ ਆਪਾਂ ਇਹਨਾਂ ਪਾਥੀਆਂ ਤੋਂ ਔਰਗੈਨਿਕ ਸਪਰੇਅ ਬਣਾਉਣੀ ਹੈ, ਯਾਨੀ ਕਿ ਔਰਗੈਨਿਕ ਜਿਬਰੈਲਿਕ ਐਸਿਡ। ਹੁਣ ਜਿਬਰੈਲਿਕ ਐਸਿਡ ਸਾਰੇ ਕਿਸਾਨ ਵੀਰਾਂ ਨੂੰ ਪਤਾ ਕਿ ਇਹ ਵਾਧਾ ਬਹੁਤ ਕਰਾਉਂਦਾ, ਗਰੋਥ ਬਹੁਤ ਕਰਾਉਂਦਾ। ਤਾਂ ਆਪਾਂ ਕੀ ਕਰਨਾ, ਆਪਾਂ ਜਿਹੜਾ ਘਰੇ ਸਮਾਨ ਪਿਆ ਆਪਾਂ ਬਿਲਕੁਲ ਔਰਗੈਨਿਕ ਤਿਆਰ ਕਰਨਾ। ਕਿਵੇਂ ਤਿਆਰ ਕਰਨਾ? ਆਪਣੇ ਕੋਲ ਘੱਟੋ ਘੱਟ ਸਾਲ ਪੁਰਾਣੀਆਂ ਪਾਥੀਆਂ ਹੋਣੀਆਂ ਚਾਹੀਦੀਆਂ, ਆਪਣੇ ਕਿਸਾਨਾਂ ਘਰੇ ਹੁੰਦੀਆਂ ਵੀ ਆ। ਆਪਾਂ ਕੀ ਕਰਨੀ ਆ, ਮੰਨ ਕੇ ਚਲੋ ਆਪਣੇ ਕੋਲੇ 2 ਕਨਾਲਾ ਹਰਾ ਚਾਰਾ ਯਾਰ, ਤੇ ਆਪਾਂ ਸਪਰੇਅ ਕਰਨੀ ਹੈ, ਵਾਧਾ ਨਹੀਂ ਗਾ, ਤਾਂ ਆਪਾਂ ਕੀ ਕਰਨਾ, ਦੋ ਪਾਥੀਆਂ ਲੈ ਲੈਣੀਆਂ। ਉਹ ਦੋ ਪਾਥੀਆਂ ਨੂੰ 10 ਲੀਟਰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ। 5 ਦਿਨ ਉਵੇਂ ਪਿਆ ਰਹਿਣਾ, ਪੰਜਵੇਂ ਦਿਨ ਪਾਥੀਆਂ ਬਾਹਰ ਕੱਢ ਲੈਣੀਆਂ, ਜਿਹੜਾ ਬਚਿਆ ਪਾਣੀ ਆ ਉਸ ਦੀ ਆਪਾਂ ਸਪਰੇਅ ਕਰਨੀ ਆ। ਸਪਰੇਅ ਕਿਵੇਂ ਕਰਨੀ ਆ? ਜਿਹੜਾ ਆਪਣਾ 15 ਲੀਟਰ ਵਾਲੀ ਟੈਂਕੀ ਹੁੰਦੀ ਆ, ਉਹਦੇ ਵਿੱਚ ਇਹ ਪਾਥੀ ਦਾ ਪਾਣੀ 2 ਲੀਟਰ ਪਾਉਣਾ, ਆਹ ਇਸ ਦੀ ਡੋਜ਼ ਆ, ਤੇ ਸਪਰੇਅ ਕਰ ਦਿਓ। ਹੁਣ ਆਪਾਂ ਆਹ 2-3 ਮਿੰਟਾਂ ਦੇ ਵਿੱਚ ਤੁਹਾਨੂੰ ਤਿੰਨ ਫਾਰਮੂਲੇ ਦੱਸਤੇ, ਜਿਹੜਾ ਚੰਗਾ ਲੱਗਦਾ, ਜਿਹਦਾ ਤੁਹਾਨੂੰ ਵੱਧ ਰਿਜ਼ਲਟ ਲੱਗਦਾ, ਉਹ ਤੁਸੀਂ ਚੱਕ ਲੈਣਾ ਤੇ ਉਹ ਜ਼ਰੂਰ ਅਪਣਾਉਣਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਇਹਨਾਂ ਤਿੰਨ ਫਾਰਮੂਲੇ ਵਿੱਚੋਂ ਮੈਗਨੀਸ਼ੀਅਮ ਸਲਫੇਟ ਆਪਾਂ ਥੱਲੇ ਪਾਉਣਾਗਾ ਤੇ ਉੱਪਰ ਜਿਹੜੀਆਂ ਆਪਾਂ ਸਪਰੇਹਾਂ ਕਰਨੀਆਂ, ਤੁਹਾਨੂੰ ਕਿਹੜੀ ਸਪਰੇਅ ਦਾ ਰਿਜ਼ਲਟ ਜ਼ਿਆਦਾ ਵਧੀਆ ਲੱਗਿਆ। ਤੇ ਖਾਸ ਕਰਕੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਮੈਗਨੀਸ਼ੀਅਮ ਸਲਫੇਟ ਦਾ ਆਪਣੀ ਮੱਕੀ ਦੇ ਵਿੱਚ ਤੁਹਾਨੂੰ ਕਿੰਨਾ ਕੁ ਵਧੀਆ ਰਿਜ਼ਲਟ ਮਿਲਿਆ, ਮਿਲਿਆ ਕਿ ਨਹੀਂ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।